ਅਰਦਾਸ ਦੀ ਮਰਯਾਦਾ ਤੇ ਪਵਿੱਤਰਤਾ ਦੀ ਉੱਚਤਾ ਨੂੰ ਜੀਣ ਵਾਲੇ, ਬੁਲੰਦ ਆਚਰਣ ਤੇ ਆਤਮਿਕ ਬਲ ਦੇ ਧਾਰਨੀ ਅਕਾਲੀ ਫੂਲਾ ਸਿੰਘ ਜੀ ਬੁੱਢਾ ਦਲ ਦੇ ਛੇਵੇਂ ਜਥੇਦਾਰ ਸਨ। ਉਹ ਅਕਾਲ ਪੁਰਖ ਤੋਂ ਬਿਨਾਂ ਕਿਸੇ ਹੋਰ ਤਾਕਤ ਨੂੰ ਖੁਦ ਤੋਂ ਉੱਪਰ ਨਹੀਂ ਸਨ ਮੰਨਦੇ। ਇਸੇ ਕਾਰਨ ਦੋ ਵਾਰ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਸੁਣਾ ਦਿੱਤੀ ਸੀ ਤੇ ਨੌਸ਼ਹਿਰਾ ਵਾਲੀ ਜੰਗ ਵੇਲੇ ਉਹਨਾਂ ਵੱਲੋਂ ਕੀਤੇ ਫੈਸਲੇ ਤੋਂ ਉਹਨਾਂ ਦੇ ਜੀਵਨ ਅਮਲ ਦੀ ਉਚਾਈ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਹੋਇਆ ਇੰਜ ਕਿ ਚੌਦਾਂ ਮਾਰਚ ਅਠਾਰਾਂ ਸੌ ਤੇਈ ਈਸਵੀ ਦੀ ਸ਼ਾਮ ਨੂੰ ਮਹਾਰਾਜਾ ਰਣਜੀਤ ਸਿੰਘ ਤੇ ਹੋਰ ਸਾਰੇ ਸਰਦਾਰਾਂ ਵੱਲੋਂ ਸਰਬਸੰਮਤੀ ਨਾਲ ਅਗਲੇ ਦਿਨ ਸਵੇਰੇ ਹਮਲਾ ਕਰ ਦੇਣ ਦੀ ਵਿਉਂਤ ਬਣਾਈ ਗਈ। ਅਗਲੇ ਦਿਨ ਸਵੇਰ ਨੂੰ ਅਕਾਲੀ ਜੀ ਨੇ ਜੰਗ ਤੇ ਚੜ੍ਹਾਈ ਕਰਨ ਤੋਂ ਪਹਿਲਾਂ ਮਹਾਰਾਜ ਅੱਗੇ ਅਰਦਾਸ ਕੀਤੀ ਤੇ ਜਦੋਂ ਤੁਰਨ ਦੀ ਤਿਆਰੀ ਕਰਨ ਲੱਗੇ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਕੁਝ ਸਮਾਂ ਰੁਕਣ ਲਈ ਅਤੇ ਆਪਣੇ ਤੋਪਖਾਨੇ ਦੀ ਉਡੀਕ ਕਰ ਲੈਣ ਲਈ ਕਿਹਾ, ਕਿਉਂਕਿ ਸਵੇਰੇ ਹੀ ਉਹਨਾਂ ਨੂੰ ਸੂਹੀਏ ਨੇ ਦੱਸਿਆ ਸੀ ਕਿ ਰਾਤ ਵੇਲੇ ਅਫਗਾਨਾਂ ਦੀ ਹੋਰ ਫੌਜ ਤੇ ਤੋਪਖਾਨਾ ਪਹੁੰਚ ਗਿਆ ਹੈ। ਮਹਾਰਾਜੇ ਦੀ ਰੁਕਣ ਵਾਲੀ ਗੱਲ ਅਕਾਲੀ ਫੂਲਾ ਸਿੰਘ ਜੀ ਨੇ ਮੁੱਢ ਤੋਂ ਹੀ ਨਕਾਰ ਦਿੱਤੀ ਤੇ ਕਿਹਾ ਕਿ ਹੁਣ ਤਾਂ ਅਰਦਾਸ ਹੋ ਚੁੱਕੀ ਹੈ ਤੇ ਅਰਦਾਸ ਤੋਂ ਪਿੱਛੋਂ ਨਹੀਂ ਮੁੜਿਆ ਜਾ ਸਕਦਾ, ਭਾਵੇਂ ਸ਼ਹੀਦੀ ਹੀ ਕਿਉਂ ਨਾ ਹੋ ਜਾਵੇ। ਅਕਾਲੀ ਫੂਲਾ ਸਿੰਘ ਜੀ ਸਰਲੱਥ ਯੋਧਿਆਂ ਨੂੰ ਨਾਲ ਲੈ ਕੇ ਮੈਦਾਨੇ ਜੰਗ ਵਿੱਚ ਪਹੁੰਚ ਗਏ ਤੇ ਯੁੱਧ ਦੇ ਮੈਦਾਨ ਦੇ ਵਿੱਚ ਘਮਾਸਾਨ ਮਚਾ ਦਿੱਤਾ। ਅਜਿਹਾ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਾਕੀ ਫੌਜ ਨੂੰ ਵੀ ਅਕਾਲੀ ਸਿੰਘਾਂ ਦੇ ਮਗਰ ਜੰਗ ਵਿੱਚ ਨਿੱਤਰ ਜਾਣ ਦਾ ਹੁਕਮ ਦਿੱਤਾ ਤੇ ਆਪ ਵੀ ਸ੍ਰੀ ਸਾਹਿਬ ਧੂ ਕੇ ਜੰਗ ਵਿੱਚ ਵੜ ਗਏ। ਇਸ ਜੰਗ ਵਿੱਚ ਜਿੱਤ ਹਾਸਲ ਹੋਈ, ਪਰ ਇਸ ਵਿੱਚ ਅਕਾਲੀ ਫੂਲਾ ਸਿੰਘ ਜੀ ਦੇ ਗੋਲੀਆਂ ਲੱਗ ਜਾਣ ਕਾਰਨ ਉਹ ਸ਼ਹੀਦੀ ਪ੍ਰਾਪਤ ਕਰ ਗਏ ਤੇ ਗੁਰੂ ਚਰਨਾਂ ਵਿੱਚ ਜਾ ਵਰਾਜੇ। ਅਜਿਹੇ ਸਨ ਅਕਾਲੀ ਫੂਲਾ ਸਿੰਘ ਜੀ ਕਿ ਜਦੋਂ ਇੱਕ ਵਾਰੀ ਅਰਦਾਸਾ ਸੋਧ ਦੇਣ ਤਾਂ ਉਹ ਕਦੇ ਪਿੱਛੇ ਮੁੜ ਕੇ ਨਹੀਂ ਸਨ ਦੇਖਦੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।